ਜਿਸ ਤਰ੍ਹਾਂ ਤੁਸੀਂ ਦੱਸਿਆ ਹੈ ਵੀ ਅਮ, ਜਿਸ ਕੰਮ ਦੀ ਖਾਤਰ, ਜਿਸ ਮੁੱਦੇ ਦੀ ਖਾਤਰ ਉਹਨਾਂ ਸ਼ਹੀਦਾਂ ਨੇ, ਚਾਹੇ ਉਹ ਭਗਤ ਸਿੰਘ ਹੈ, ਚਾਹੇ ਜਿਹੜੀ ਉਸ ਤੋਂ ਬਾਅਦ ਬਾਬਾ ਅਕਾਲੀ ਦਲ ਜਾਂ ਆਪਣੇ ਮ- ਮ- ਗਦਰੀ ਬਾਬੇ ਜਿਹੜੇ ਹੈ, ਇਹ ਸਾਰੇ ਜਿੰਨੇ ਵੀ ਮਤਲਬ ਜਿਹੜੇ ਹੈ ਉਹ ਅੰਗਰੇਜ਼ਾਂ ਦੀ ਗੁਲਾਮੀ ਦੇ ਖਿਲਾਫ ਲੜੇ, ਉਹਨਾਂ ਨੇ ਜੋ ਸੰਕਲਪ ਲਿਆ, ਉਹਨਾਂ ਨੇ ਜੋ ਸੋਚਿਆ ਵੀ ਕਿਸ ਤਰ੍ਹਾਂ ਮੁਲਕ ਆਜ਼ਾਦ ਹੋਵੇ। ਤੇ ਉਹਦੇ 'ਚ ਗੱਲ ਇਹ ਹੈ ਵੀ ਜਿੰਨਾ ਚਿਰ ਜੇ ਮੁਲਕ ਆਜ਼ਾਦ ਹੋਣ ਤੋਂ ਬਾਅਦ ਮਜ਼ਦੂਰਾਂ, ਕਿਸਾਨਾਂ ਤੇ ਮਿਹਨਤਕਸ਼ ਲੋਕਾਂ ਦੀ ਉਹਨਾਂ ਦੀ ਜ਼ਿੰਦਗੀ 'ਚ ਸੁਧਾਰ ਆਵੇ, ਉਹਨਾਂ ਨੂੰ ਸਹੂਲਤਾਂ ਮਿਲਣ, ਉਹਨਾਂ ਨੂੰ ਰੁਜ਼ਗਾਰ ਮਿਲੇ, ਉਹਨਾਂ ਨੂੰ ਜਿਹੜੀ ਸਿੱਖਿਆ ਮਿਲੇ, ਉਹਨਾਂ ਨੂੰ ਸਿਹਤ ਤੇ ਹੋਰ ਇਹ ਸਾਰੀਆਂ ਸਹੂਲਤਾਂ, ਰਹਿਣ ਵਾਸਤੇ ਜਗ੍ਹਾ ਮਿਲੇ, ਉਹ ਗੱਲ ਜਿਹੜੀ ਜਿਸ ਖਾਤਰ ਉਹਨਾਂ ਨੇ ਕੀਤਾ ਸੀ। ਤੇ ਉਹਨਾਂ ਨੂੰ ਆਪਦੀ ਗੱਲ ਕਹਿਣ ਦਾ, ਜੇ ਕੋਈ ਸਰਕਾਰ ਬਣਦੀ ਹੈ, ਉਹ ਸਰਕਾਰ ਕੋਈ ਗਲਤ ਕੰਮ ਕਰਦੀ ਹੈ, ਇਹੋ ਜਿਹਾ ਕਾਨੂੰਨ ਬਣਾਉਂਦੀ ਹੈ, ਉਹਨਾਂ ਨੂੰ ਅਧਿਕਾਰ ਹੋਵੇ ਕਿ ਉਹ ਆਪਦੇ ਕ- ਗੱਲ ਕਰ ਸਕਣ, ਉਹਦੇ ਵਿਰੋਧ ਦੇ ਵਿੱਚ ਆਪਣਾ ਆਵਾਜ਼ ਉਠਾ ਸਕਣ, ਸੰਘਰਸ਼ ਕਰ ਸਕਣ। ਇਹ ਇਹਨਾਂ ਗੱਲਾਂ ਨੂੰ ਲੈ ਕੇ ਉਹਨਾਂ ਸ਼ਹੀਦਾਂ ਨੇ ਜੇ ਕੁਰਬਾਨੀਆਂ ਦਿੱਤੀਆਂ, ਆਪਣੀ ਫਾਂਸੀ ਦੇ ਰੱਸੇ ਚੁੰਮੇ ਨੇ। ਪਰ ਜਦੋਂ ਅਸੀਂ ਦੇਖਦੇ ਹਾਂ ਕਿ ਸਤੱਤਰ ਸਾਲਾਂ ਬਾਅਦ ਜਿਉਂ-ਜਿਉਂ ਸਮਾਂ ਬੀਤਦਾ ਗਿਆ ਹੈ, ਜਿਹੜੇ ਮੁੱਢ ਦੇ ਵਿੱਚ ਸੰਤਾਲੀ ਤੋਂ ਬਾਅਦ ਇੱਕ ਵਾਰੀ ਥੋੜ੍ਹਾ ਜਿਹਾ ਰੁਜ਼ਗਾਰ ਦੀਆਂ, ਉਸ ਵੇਲੇ ਨਵੇਂ-ਨਵੇਂ ਮਤਲਬ ਕਾਰਖਾਨੇ ਕੀਤੇ, ਨਵੇਂ-ਨਵੇਂ ਦਫ਼ਤਰ, ਨਵੇਂ-ਨਵੇਂ ਵਿਭਾਗ ਬਣੇ, ਉਦੋਂ ਲੋਕਾਂ ਨੂੰ ਰੁਜ਼ਗਾਰ ਮਿਲਿਆ। ਪਰ ਉਸ ਤੋਂ ਬਾਅਦ ਜਦੋਂ ਜਾ ਕੇ ਵ- ਸੰਸਾਰ ਬੈਂਕ ਦੇ ਤੇ ਹੋਰ ਸਾਰੇ ਜਿਹੜੇ ਉਹ ਅਦਾਰੇ ਨੇ, ਵਰਲਡ ਬੈਂਕ, ਕਾਰਪੋਰੇਟ ਘਰਾਣਿਆਂ ਦੇ ਜਿਹੜੇ ਦੇ ਹਿੱਤਾਂ ਵਾਸਤੇ ਕੰਮ ਕਰਦੇ ਆ, ਜਦੋਂ ਉਹਨਾਂ ਦੇ ਹੱਥ ਦੇ ਵਿੱਚ ਵਾਗਡੋਰ ਆ ਗਈ ਤਾਂ ਉਹ ਜਿਹੜੇ ਮੁਲਕ ਇਸ ਤਰ੍ਹਾਂ ਆਜ਼ਾਦ ਹੋਏ, ਪਹਿਲਾਂ ਸਿੱਧੀ ਗੁਲਾਮੀ ਦੇ ਉਹਨਾਂ ਦੇ ਅੰਡਰ ਸੀ, ਉਦੋਂ ਮਗਰੋਂ ਉਹਨਾਂ ਨੇ ਆਪਣੇ ਜਿਹੜੇ ਆਪਣੀਆਂ ਉਹਨਾਂ ਸੰਸਥਾਵਾਂ, ਸੰਸਾਰ ਬੈਂਕ ਤੇ ਮੁਦਰਾ ਕੋਸ਼ ਤੇ ਆਪਣੇ ਡਬਲਯੂ ਟੀ ਓ, ਉਹਨਾਂ ਦੇ ਰਾਹੀਂ ਕੰਟਰੋਲ ਕਰਨਾ ਸ਼ੁਰੂ ਕਰ ਦਿੱਤਾ। ਉਹਨਾਂ ਨੂੰ ਇਹੋ ਜਿਹਾ ਰਾਹ ਦੱਸਿਆ ਕਿ ਤੁਸੀਂ ਬਾਹਰੋਂ ਪੂੰਜੀ ਲਾਓ, ਤੁਸੀਂ ਬਾਹਰੋਂ ਜਿਹੜਾ ਪੈਸਾ ਲਾਓ, ਤਾਂ ਜਿਹੜੀ ਤੁਹਾਡੇ ਮੁਲਕ ਦੀ ਤਰੱਕੀ ਹੋਏਗੀ। ਤਾਂ ਉਹਨਾਂ ਨੇ ਇਹ ਸਾਰੀਆਂ ਜਿਹੜੀਆਂ ਸਰਕਾਰਾਂ ਜਿਹੜੀਆਂ, ਚਾਹੇ ਪਹਿਲਾਂ ਕਾਂਗਰਸ ਦੀ ਜਾਂ ਹੋਰ ਪਾਰਟੀਆਂ ਦੀ ਤੇ ਹੁਣ ਅੱਜ ਬੀਜੇਪੀ ਦੀ, ਜਿਹੜੀ ਮਤਲਬ ਸਭ ਤੋਂ ਵੱਧ ਤੇਜ਼ੀ ਦੇ ਨਾਲ ਉਸ ਕਾਰਪੋਰੇਟ ਏਜੰਡੇ ਨੂੰ ਲਾਗੂ ਕਰ ਰਹੇ। ਤੇ ਉਹ ਕਾਰਪੋਰੇਟ ਜਿਹੜਾ ਮਾਡਲ ਹੈ ਡਿਵੈਲਪਮੈਂਟ ਦਾ, ਉਹ ਬਜਾਏ ਇੱਥੋਂ ਦੇ ਉਹ ਉਹ ਮਾਡਲ ਜਿਹੜਾ ਸਗੋਂ ਕੀ ਹੈ ਕਿ ਜਿਹੜੇ ਪਹਿਲਾਂ ਰੁਜ਼ਗਾਰ ਮਿਲਦਾ ਸੀ ਉਹਨਾਂ ਤੋਂ ਰੁਜ਼ਗਾਰ ਖੁੱਸ ਰਿਹਾ ਹੈ। ਜਿਹਨਾਂ ਨੂੰ ਪੱਕੀਆਂ ਨੌਕਰੀਆਂ ਮਿਲਦੀਆਂ ਸੀ ਉਹਨਾਂ ਨੂੰ ਉਹਨਾਂ ਦੀਆਂ ਨੌਕਰੀਆਂ ਖੁੱਸ ਕੇ ਕੱਚੀਆਂ ਤੇ ਉਹ ਠੇਕੇ ਤੇ ਰੱਖ ਰਹੇ ਨੇ। ਜਿਨ੍ਹਾਂ ਦਾ ਪਹਿਲਾਂ ਯਾਨੀ ਉਸ ਰੁਜ਼ਗਾਰ ਦੀ ਉਹਨਾਂ ਦਾ ਯਾਨੀ ਜਿੰਨਾ ਗਰੀਬੀ ਤੇ ਅਮੀਰੀ ਦਾ ਪਾੜਾ, ਉਸ ਤੋਂ ਜ਼ਿਆਦਾ ਯਾਨੀ ਉਸ ਕਾਰਪੋਰੇਟ ਮਾਡਲ ਤੇ ਤੇ ਉਹ ਜਿਹੜੇ ਕਾਰਪੋਰੇਟ ਘਰਾਣੇ ਆ ਉਹ ਹੌਲੀ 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 ਸਾਰੇ ਅ- ਅਰਥਚਾਰੇ ਦੇ ਉੱਤੇ, ਚਾਹੇ ਉਹ ਸਿੱਖਿਆ ਹੈ, ਚਾਹੇ ਹਸਪਤਾਲ ਨੇ, ਚਾਹੇ ਕਾਰਖਾਨੇ ਹੈ, ਚਾਹੇ ਸਾ- ਉਹਨਾਂ ਸਾਰੇ ਅਦਾਰਿਆਂ ਤੇ ਕਾਬਜ ਹੋ ਰਹੇ ਨੇ। ਉਹਨਾਂ ਨੂੰ ਤੇ ਮੋਦੀ ਸਰਕਾਰ ਨੇ ਉਹ ਫੈਸਲਾ ਹੀ ਕਰ ਲਿਆ ਕਿ ਪ੍ਰਾਈਵੇਟ ਹੱਥਾਂ 'ਚ ਦੇ ਕੇ ਹੀ ਮੁਲਕ ਤਰੱਕੀ ਕਰ ਸਕਦਾ ਹੈ। ਤੇ ਜਿਸ ਤਰ੍ਹਾਂ ਉਹ ਕਹਿ ਰਹੇ ਕਿ ਅਸੀਂ ਸੰਤਾਲੀ 'ਚ ਮੁਲਕ ਨੂੰ ਇੰਨਾ ਬਣਾ ਦਿਆਂਗੇ, ਮੁਲਕ ਦੀ ਤਰੱਕੀ, ਮੁਲਕ ਦੀ ਜੀਡੀਪੀ, ਉਹ ਇੱਕ ਜੀਡੀਪੀ ਰਾਹੀਂ ਲੋਕਾਂ ਨੂੰ ਧੋਖਾ ਦਿੱਤਾ ਜਾ ਰਿਹਾ ਹੈ ਕਿ ਮੁਲਕ 'ਚ ਪੈਦਾਵਾਰ ਵੱਧ ਗਈ ਤਾਂ ਰੁਜ਼ਗਾਰ। ਜਿਉਂ-ਜਿਉਂ ਪੈਦਾਵਾਰ ਜੀਡੀਪੀ ਇਸ ਇਸ ਮਾਡਲ ਦੇ ਨਾਲ ਵੱਧ ਰਹੀ ਹੈ, ਤਿਉਂ-ਤਿਉਂ ਲੋਕਾਂ ਦੇ ਰੁਜ਼ਗਾਰ ਖੁੱਸ ਰਹੇ ਨੇ, ਤਿਉਂ-ਤਿਉਂ ਉਹਨਾਂ ਦੇ ਜਿਹੜੇ ਹੈ ਉਹਨਾਂ ਦੀਆਂ ਹਾਲਤਾਂ ਮਾੜੀਆਂ ਹੋ ਰਹੀਆਂ ਸਗੋਂ।
ਪਹਿਲਾਂ ਤਾਂ ਇੱਕ ਬੜੀ ਸੋਚਣ ਵਾਲੀ ਸਾਡੀ ਗੱਲ ਹੈ ਵੀ ਦੇਸ਼ ਦੀ ਦੇਸ਼ ਆਜ਼ਾਦ ਹੁੰਦਾ ਕਿੱਦਾਂ ਹੈ।
ਜੀ।
ਇਹ ਇੱਕ ਪਹਿਲੀ ਉਦਾਹਰਣ ਹੈ ਹਿੰਦੁਸਤਾਨ ਦੇ ਵਿੱਚ ਕਿ ਜਿਹੜੇ ਤਾਂ ਦੇਸ਼ ਪਰ ਸ਼ਾਸਨ ਕਰਨ ਵਾਲੇ ਤੇ ਉਹਨਾਂ ਦਾ ਤਾਂ ਝਰੀਟ ਵੀ ਨਹੀਂ ਲੱਗੀ। ਮਰੇ ਕੌਣ ਹੈ? ਜਿਹੜੇ ਆਜ਼ਾਦੀ ਦੀ ਖਾਤਰ ਲੜ ਰਹੇ ਸੀ, ਹਿੰਦੂ, ਸਿੱਖ, ਮੁਸਲਮਾਨ, ਉਹਨਾਂ ਦੀ ਆਪਸ ਵਿੱਚ ਹੀ ਲੜਾਈ ਕਰਾ ਕੇ ਇਹਨਾਂ ਨੇ ਦੇਸ਼ ਨੂੰ ਵੰਡਿਆ। ਇੱਕ ਇਹੋ ਜਿਹੇ ਕਿਸਮ ਦੀ ਆਜ਼ਾਦੀ ਲੈ ਕੇ ਆਏ ਜਿਹਦੀ ਆਜ਼ਾਦੀ ਦੀ ਬਹੁਤ ਦੇਰ ਤੱਕ ਲੋਕਾਂ ਨੂੰ ਸੱਤਰਾਂ ਸਾਲਾਂ ਸਮਝ ਹੀ ਨਹੀਂ ਲੱਗੀ ਹਜੇ ਤੱਕ, ਕਿਉਂਕਿ ਲੋਕਾਂ ਨੂੰ ਹਰ ਸਮੇਂ ਉਹੀ ਮੀਡੀਆ ਰਾਹੀਂ, ਹਰ ਸਮੇਂ ਉਹੀ ਅਖਬਾਰਾਂ ਰਾਹੀਂ ਉਹੀ ਪ੍ਰਚਾਰ ਹੈ ਜਿਹੜਾ ਕਦੇ ਲਾਲ ਕਿਲਿਆਂ ਪਰ, ਕਦੇ ਇੱਥੇ ਰਾਜ ਭਵਨ 'ਚ, ਕਦੇ ਕਿਤੇ ਜਾ ਕੇ ਉਹੀ ਪ੍ਰਚਾਰ ਹੈ ਜਿਹੜਾ ਲਗਾਤਾਰ ਕੀਤਾ ਜਾ ਰਿਹਾ ਵੀ ਅਸੀਂ ਆਜ਼ਾਦ ਹੋ ਗਏ। ਅਸਲ ਦੇ ਵਿੱਚ ਆਜ਼ਾਦ ਹੁੰਦੇ ਕਿੱਦਾਂ ਹੈ? ਜਿਹੜੇ ਦੇਸ਼ ਆਜ਼ਾਦ ਹੋਏ ਉੱਥੇ ਦੀਆਂ ਹਿਸਟਰੀਆਂ ਨਹੀਂ ਦੱਸਦੇ ਉਹ ਕਿਸੇ ਨੂੰ ਵੀ, ਵੀ ਅਮਰੀਕਾ ਕਿੱਦਾਂ ਆਜ਼ਾਦ ਹੋਇਆ, ਉਹ ਫਲਾਣਾ ਦੇਸ਼ ਕਿੱਦਾਂ ਆਜ਼ਾਦ ਹੋਇਆ। ਜਿਨ੍ਹਾਂ ਦੇਸ਼ਾਂ ਦੇ ਲੋਕ ਲੜੇ ਹੈ ਉਹਨਾਂ ਨੂੰ ਫਾਂਸੀਆਂ ਦੇ ਰੱਸਿਆਂ ਪਰ ਉਹਨਾਂ ਨੂੰ ਮਾਰਿਆ ਕਿੱਦਾਂ, ਉਹ ਕਦੇ ਨਹੀਂ ਦੱਸਦੇ। ਇਹ ਜਿਹੜਾ ਆਜ਼ਾਦੀ ਹੈ ਇਹ ਇੱਕ ਬਹੁਤ ਸੋਚ ਸਮਝ ਕੇ ਉਹਨੇ ਟਰਾਂਸਫਰ ਆਫ ਪਾਵਰ ਹੈ ਜਿਹੜੀ ਉਹ ਕੀਤੀ ਹੈ। ਇਹ ਕੋਈ ਆਜ਼ਾਦੀ ਨਹੀਂ ਹਿੰਦੁਸਤਾਨ ਦੇ ਲੋਕਾਂ ਨੂੰ। ਜੇ ਆਜ਼ਾਦੀ ਹੁੰਦੀ ਤਾਂ ਕਾਨੂੰਨ ਸਾਡੇ ਹੋਣੇ ਤੇ ਸਾਮਰਾਜ ਦੇ ਕਹੇ ਤੇ ਨੀਤੀਆਂ ਨਹੀਂ ਬਣਨੀਆਂ ਤੀਆਂ। ਆਹ ਜਿਹੜੇ ਸਕੂਲ ਹੈ ਉਹਨਾਂ 'ਚ ਵਿੱਦਿਆ ਅਸੀਂ ਕਿੱਦਾਂ ਦੀ ਦੇਣੀ ਹੈ ਉਹ ਸਾਡੀ ਮਰਜ਼ੀ ਹੋਣੀ ਤੀ। ਹਸਪਤਾਲਾਂ ਦੇ ਵਿੱਚ ਕਿੱਦਾਂ ਦੀ ਨੀਤੀ ਅਸੀਂ ਲਾਗੂ ਕਰਨੀ, ਦਵਾਈਆਂ ਕਿੱਦਾਂ ਦੇਣੀਆਂ ਉਹ ਸਾਡੀ ਮਰਜ਼ੀ ਹੋਣੀ ਤੀ। ਵਾਟਰ ਸਪਲਾਈ 'ਚ ਕਿੱਦਾਂ ਦੀਆਂ ਨੀਤੀਆਂ ਲਾਗੂ ਕਰਨੀਆਂ, ਸੜਕਾਂ ਕਿੱਦਾਂ ਦੀਆਂ ਬਣਾਉਣੀਆਂ, ਉਹ ਨੀਤੀਆਂ ਸਾਡੀਆਂ ਲਾਗੂ ਹੋਣੀਆਂ ਤੀਆਂ, ਨਾ ਕਿ ਸਾਮਰਾਜ ਜਿਹੜੇ ਕੰਪਨੀਆਂ ਉਹਨਾਂ ਦੀਆਂ ਨੀਤੀਆਂ ਲਾਗੂ ਹੋਣੀਆਂ ਤਾਂ। ਇਸ ਕਰਕੇ ਮੈਂ ਤਾਂ ਇਹ ਸਮਝਦਾ ਵੀ ਇਹ ਕੋਈ ਆਜ਼ਾਦੀ ਨਹੀਂ, ਲੋਕਾਂ ਨਾਲ ਬਹੁਤ ਬੜਾ ਧੋਖਾ ਰਚਿਆ ਤਾਂ ਸੰਤਾਲੀ ਦੇ ਵਿੱਚ ਅੰਦਰ ਬੈਠ ਕੇ ਇਹ ਸਮਝੌਤਾ ਜਿਹੜਾ ਚਰਖਾ ਕੱਤਣ ਵਾਲੇ ਨੇ ਸਮਝੌਤਾ ਕਰ ਲਿਆ, ਜਿਹੜੇ ਫਾਂਸੀਆਂ ਚੜ੍ਹਨ ਵਾਲੇ ਹੈ ਉਹਨਾਂ ਦਾ ਅੱਜ ਤੱਕ ਨਾਂ ਨਿਸ਼ਾਨ ਨਹੀਂ ਹੈ। ਇਸ ਕਰਕੇ ਵੀ ਇਹ ਲੋਕਾਂ ਦੀ ਆਜ਼ਾਦੀ ਨਹੀਂ, ਇਹ ਆਜ਼ਾਦੀ ਗਾਂਧੀ, ਨਹਿਰੂ, ਪਟੇਲ ਤੇ ਕਾਇਦੇ ਆਜ਼ਮ ਜਿਹੜਾ ਉਹ ਆਪਣੇ ਜਿਨਾਹ ਦਾ, ਇਹ ਸਿਰਫ ਪੰਜ ਚਾਰ ਘਰਾਣਿਆਂ ਨੂੰ ਜਿਹੜੀ ਆਜ਼ਾਦੀ ਮਿਲੀ ਆ, ਉਹਨਾਂ ਦੇ ਗੋਲੇ ਤੇ ਜਿਹੜੇ ਉਹਨਾਂ ਦੇ ਵਫਾਦਾਰ ਕੁੱਤੇ ਤੇ ਜਿਹੜੇ ਉਹਨਾਂ ਤੋਂ ਇਲਾਵਾ ਕਿਸੇ ਨੂੰ ਆਜ਼ਾਦੀ ਨਹੀਂ। ਇਸ ਕਰਕੇ ਅਸੀਂ ਇਸ ਆਜ਼ਾਦੀ ਨੂੰ ਕਾਲੀ, ਇਹ ਝੂਠੀ ਆਜ਼ਾਦੀ ਤੇ ਜਿਹੜੀ ਜਮਹੂਰੀਅਤ ਦੇ ਖਿਲਾਫ ਦੇ ਉਹਨੂੰ ਨਕਲੀ ਜਮਹੂਰੀਅਤ ਅਸੀਂ ਕਹਿ ਰਹੇ ਹਾਂ ਵੀ ਕੋਈ ਜਮਹੂਰੀਅਤ ਨਹੀਂ, ਕੋਈ ਆਜ਼ਾਦੀ ਨਹੀਂ।
ਕੀ ਅਹ, ਤੁਸੀਂ ਸਮਝਦੇ ਹੋ ਕਿ ਹੁਣ ਅਹ, ਲੋਕਾਂ ਦੀ ਚੁਣੀ ਹੋਈ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਜਿਹੜੀ ਬਹੁਤ ਵੱਡੇ ਅਹ, ਵਾਅਦੇ ਲੈ ਕੇ ਆਈ ਸੀ, ਬਦਲਾਅ ਲੈ ਕੇ ਆਈ ਸੀ, ਕੀ ਤੁਸੀਂ ਸਮਝਦੇ ਹੋ ਕਿ ਇਹ ਸਰਕਾਰ ਨੇ ਇਹ ਢਾਈ ਸਾਲ 'ਚ ਕੋਈ ਬਦਲਵਾਂ ਪ੍ਰਬੰਧ ਦਿੱਤਾ ਹੋਵੇ ਜਾਂ ਲੋਕਾਂ ਨੂੰ ਕੋਈ ਸੁੱਖ ਸਹੂਲਤ ਦਿੱਤੀ ਹੋਵੇ ਜਾਂ ਆਪਣੇ ਕੀਤੇ ਵਾਅਦਿਆਂ ਤੇ ਪੂਰੀ ਉਤਰੀ ਹੋਵੇ?
ਨਹੀਂ, ਦੇਖੋ, ਅੱਜ ਕੱਲ੍ਹ ਜਿੰਨੀਆਂ ਪਾਰਟੀਆਂ ਨੇ ਸਣੇ ਆਮ ਆਦਮੀ ਪਾਰਟੀ, ਸਾਰਿਆਂ ਦਾ ਇੱਕੋ ਹੀ ਏਜੰਡਾ ਹੈ ਕਿ ਇਲੈਕਸ਼ਨ ਜਿੱਤਣ ਵਾਸਤੇ ਕੀ ਕੁਝ ਕਰਨਾ, ਇਲੈਕਸ਼ਨ ਕਿਵੇਂ ਜਿੱਤਣੀ ਹੈ। ਜੇ ਕੋਈ ਬਿਆਨ ਦੇਣਾ, ਇਸ਼ਤਿਹਾਰ ਦੇਣਾ, ਪ੍ਰਚਾਰ ਕਰਨਾ, ਉਹ ਇਲੈਕਸ਼ਨਾਂ ਦੇ ਜਿੱਤਣ ਖਾਤਰ ਹੈ। ਪਰ ਜਿਹੜਾ ਪਾਰਟੀ ਨੀਤੀਆਂ ਜਿਹੜੀਆਂ ਉਸੇ ਕਾਰਪੋਰੇਟ ਮਾਡਲ ਦੀਆਂ ਲਾਗੂ ਹੋ ਰਹੀਆਂ ਇੱਥੇ, ਤੇ ਪੰਜਾਬ ਦੀ ਜਿਹੜੀ ਸਰਕਾਰ ਬਿਲਕੁਲ ਹੂਬਹੂ ਸਿੱਖਿਆ ਨੀਤੀ ਜਿਹੜੀ ਆ ਉਹ ਬਿਲਕੁਲ ਆ। ਪਿੱਛੇ ਗੱਲ ਹੋਈ ਆ, ਪਿਛਲੇ ਦਿਨਾਂ ਦੇ ਵਿੱਚ ਉਹਨਾਂ ਨੇ ਮਾੜੀ ਜਿਹੀ ਧਮਕੀ ਦਿੱਤੀ, ਉਹ ਜਾ ਕੇ ਉਹਨਾਂ ਨੇ ਕਹਿਤਾ ਵੀ ਹਾਂ, ਸਾਰੇ ਸਕੂਲ ਜਿਹੜੇ ਅਸੀਂ ਲਾਗੂ ਕਰਾਂਗੇ। ਆ ਹੁਣ ਕੱਲ੍ਹ ਜਿਹੜਾ ਆਇਆ ਗਾ ਕਿ ਉਹਨਾਂ ਨੇ ਸਿੱਖਿਆ ਨੀਤੀ 'ਚ ਲਿਖਿਆ ਹੋਇਆ ਕਿ ਤੁਸੀਂ ਸਾਰੇ ਜਿਹੜੇ ਆ ਕਾਲਜ ਤੇ ਸਾਰੀਆਂ ਯੂਨੀਵਰਸਿਟੀਆਂ ਆਟੋਨੋਮਸ ਹੋਣਗੀਆਂ, ਖੁਦ ਮੁਖਤਿਆਰ ਹੋਣਗੀਆਂ। ਉਹਦਾ ਮਤਲਬ ਉਹਨਾਂ ਨੂੰ ਪ੍ਰਾਈਵੇਟ ਘਰਾਣੇ ਚਲਾਉਣਗੇ ਤੇ ਬਕਾਇਦਾ ਸਾਰੀ ਉਹ ਨੀਤੀ ਉਧਰ ਨੂੰ ਸਾਰੀ ਜਾ ਰਹੀ ਹੈ, ਸਿੱਖਿਆ ਦਾ ਕੇਂਦਰੀਕਰਨ, ਸਿੱਖਿਆ ਦਾ ਭਗਵਾਕਰਨ ਸਾਰਾ। ਤੇ ਉਹ ਪੰਜਾਬ ਸਰਕਾਰ ਵੀ ਜਿਹੜੀ ਹੈ ਉਸੇ ਨੀਤੀਆਂ ਤੇ ਬਿਲਕੁਲ ਹੂਬਹੂ ਉਹ ਨੀਤੀਆਂ ਲਾਗੂ ਕਰਕੇ ਇਸ ਖੇਤਰ ਦੇ ਵਿੱਚ ਵੀ ਉਹਨਾਂ ਨੇ ਆਹ ਅੱਠ ਕਾਲਜ ਜਿਹੜੇ ਪੰਜਾਬ ਦੇ ਟ- ਚੋਟੀ ਦੇ ਕਾਲਜ ਜਿਹੜੇ ਆ, ਉਹ ਕਹਿਤਾ ਵੀ ਆਟੋਨੋਮਸ ਹੋਣਗੇ। ਉਹਦਾ ਮਤਲਬ ਅੱਗੇ ਤੋਂ ਜਿਹੜੇ ਹੈ ਜਿਹੜੇ ਕਾਲਜ ਹੈ ਉਹ ਪ੍ਰਿੰਸੀਪਲ ਨਹੀਂ ਚਲਾਉਣਗੇ, ਯੂਨੀਵਰਸਿਟੀਆਂ ਵਾਈਸ ਚਾਂਸਲਰ ਨਹੀਂ ਚਲਾਉਣਗੇ, ਉਹ ਬੋਰਡ ਆਫ ਡਾਇਰੈਕਟਰਸ ਜਿਹੜੇ ਉਹ 'ਚ ਲਿਖਿਆ ਹੋਇਆ ਉਹ ਚਲਾਉਣਗੇ, ਆਪੇ ਭਰਤੀ ਕਰਨਗੇ, ਆਪੇ ਕਿੰਨੀ ਤਨਖਾਹ ਦੇਣੀ ਹੈ, ਕਿੰਨਾ ਉਹਨਾਂ ਤੋਂ ਪੈਸਾ ਲੈਣਾ। ਇਹ ਯਾਨੀ ਸਾਰੀ ਹੋਰ ਵੀ ਸਾਰੇ ਖੇਤਰਾਂ 'ਚ ਆ, ਬਿਜਲੀ ਦੇ ਖੇਤਰ ਦੇ ਵਿੱਚ ਹੀ ਹੈ। ਅਸੀਂ ਦੇਖਿਆ ਬਿਜਲੀ ਵਾਲੇ ਸਾਥੀ ਜਿਹੜੇ ਆ, ਉਹਨਾਂ ਨੇ ਬਿਜਲੀ ਪ੍ਰਾਈਵੇਟ ਕੀਤੀ ਹੈ, ਤਾਂ ਉਹ ਵੀ ਉਸੇ ਤਰ੍ਹਾਂ ਹੀ ਚੱਲ ਰਹੇ ਨੇ। ਇਸ ਤਰ੍ਹਾਂ ਹੀ ਵਾਟਰ ਸਪਲਾਈ, ਇਹ ਜਿੰਨੇ ਵਿਭਾਗ ਉਸੇ ਨੀਤੀਆਂ। ਸਿਰਫ ਕੀ ਹੈ, ਵੇਖਣ ਨੂੰ ਤੁਹਾਡੇ ਪ੍ਰਚਾਰ ਹੈ, ਛੋਟੀਆਂ ਛੋਟੀਆਂ ਗੱਲਾਂ ਕਿ ਕਲੀਨਿਕ ਖੋਲ੍ਹਤੇ, ਦੂਸਰੇ ਕਰਤੇ, ਇਹ ਛੋਟੀਆਂ ਗੱਲਾਂ ਨੇ ਬਹੁਤ। ਬੁਨਿਆਦੀ ਤੀ- ਨੀਤੀਆਂ ਜਿਹੜੀਆਂ ਇਹ ਸਰਕਾਰ ਵੀ ਬਿਲਕੁਲ ਹੂਬਹੂ ਜਿਹੜੀ ਆ ਉਹ ਉਸ ਤਰ੍ਹਾਂ ਹੀ ਲਾਗੂ ਕਰ ਰਹੇ ਨੇ। ਤਾਂ ਉਹ ਇਲੈਕਸ਼ਨ ਇੱਕੋ ਹੀ ਏਜੰਡਾ ਹੈ, ਜਦ ਇਲੈਕਸ਼ਨ ਲੰਘ ਗਈ ਹੈ ਉਸ ਤੋਂ ਬਾਅਦ ਫਿਰ ਉਹਨਾਂ ਨੇ ਫਿਰ ਉਹੀ ਕੰਮ। ਇੱਕ ਜਾਨੀ ਖਾਸ ਤੌਰ ਤੇ ਆ ਹੁਣ ਬ- ਸਾਰੇ ਹਿੰਦੁਸਤਾਨ 'ਚ ਇੱਕ ਮੁੱਦਾ ਬਣਿਆ ਹੈ ਕਿ ਤੁਸੀਂ ਪੈਨਸ਼ਨ ਲੋਕਾਂ ਦੀ, ਮੁਲਾਜ਼ਮਾਂ ਦੀ ਜਿਹੜੀ ਕਰੋੜਾਂ ਲੋਕ ਹੈ ਉਹਨਾਂ ਦੀ ਬੰਦ ਕਰਤੀ, ਐਮਐਲਏ ਤੇ ਸਾਰਾ ਕੁਝ ਪੈਨਸ਼ਨ ਉਹਨਾਂ ਨੂੰ ਦੇ ਰਹੇ ਹੋ। ਤਾਂ ਉਹ ਪੈਨਸ਼ਨ ਦੇ ਇਹ ਮ- ਹਿੰਦੁਸਤਾਨ 'ਚ ਮੁਹਿੰਮ ਚੱਲੀ ਹੋਈ ਹੈ, ਉਸ ਪੈਨਸ਼ਨ ਦੀ ਮੋਦੀ ਸਰਕਾਰ ਉਹਦਾ ਵਿਰੋਧ ਕਰ ਰਹੀ ਹੈ ਕਿ ਨਹੀਂ ਲਾਗੂ ਕਰਨੀ, ਇਹ ਭੱਠਾ ਬਿਠਾ ਦੂਗੀ, ਇਸ ਤਰ੍ਹਾਂ ਕਰ ਉਹ। ਪਰ ਇੱਥੇ ਇੱਥੇ ਜਦੋਂ ਪ- ਮੁਲਾਜ਼ਮਾਂ ਨੇ, ਪੰਜਾਬ ਵਾਲਿਆਂ ਨੇ ਉਠਾਇਆ, ਤਾਂ ਉਦੋਂ ਇਹਨਾਂ ਨੇ ਇੱਕ ਚਿੱਠੀ ਕੱਢਤੀ ਕਿ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਵੀ ਹਾਂ ਕਰਾਂਗੇ, ਉਦੋਂ ਮਗਰੋਂ ਠੱਪ ਕਰਤਾ। ਉਹ ਹੈ ਵੀ ਉਹ ਉਹ ਜਾਨੀ ਪੈਨਸ਼ਨ ਬ- ਬੰਦ ਕਰਨੀ, ਉਹ ਵੀ ਉਸ ਨੀਤੀ ਦਾ ਹਿੱਸਾ ਗਾ। ਠੇਕੇ ਤੇ ਭਰਤੀ ਕਰਨੀ, ਆਊਟਸੋਰਸਿੰਗ ਭਰਤੀ ਕਰਨੀ, ਭਰਤੀ ਵੀ ਉਹੀ ਉਹਨਾਂ ਉਹੀ ਨਿਯਮ ਜਿਹੜੇ ਪਹਿਲਾਂ ਚੱਲਦੇ ਆ, ਭਰਤੀ ਵੀ ਉਵੇਂ ਹੀ ਕਰ ਰਹੇ ਨੇ, ਕੋਈ ਰੈਗੂਲਰ ਭਰਤੀ ਨਹੀਂ ਕਰ ਰਹੇ, ਕੋਈ ਉਹਨਾਂ ਦੇ ਠੇਕੇ ਤਿੰਨ ਸਾਲ ਉਹਨਾਂ ਨੂੰ ਪਹਿਲਾਂ ਅਹ, ਚੌਥਾ ਹਿੱਸਾ ਤਨਖਾਹ ਦਾ ਮਿਲਦਾ। ਤੇ ਉਹ ਉਹ ਯਾਨੀ ਸਾਰੀਆਂ ਨੀਤੀਆਂ ਇਹ ਸਰਕਾਰ ਵੀ ਉਵੇਂ ਹੀ ਲਾਗੂ ਕਰ ਰਹੀ ਹੈ, ਲੋਕਾਂ ਨੂੰ ਮੂਰਖ ਬਣਾ ਬਣਾ ਕੇ। ਇਸ ਤਰ੍ਹਾਂ ਲੱਗਦਾ ਉਹ ਕੱਲ੍ਹ ਨੂੰ ਜਿਹੜੇ ਹੁਣ ਸਾਰੇ ਦੂਜੇ ਸਾਰੇ ਪ੍ਰਚਾਰ ਉਹਨਾਂ ਨੇ ਫੇਰ ਕਰਨਾ, ਜਦ ਬਣ ਗਈ ਸਰਕਾਰ ਫੇਰ ਮੁੜ ਕੇ ਫਿਰ ਉਹ ਉਸੇ ਰਾਹ ਤੇ ਚੱਲਣਾ।
ਸੋ ਇਹ ਸੀ ਸਾਡੇ ਨਾਲ ਮਾਸਟਰ ਜੀ ਔਰ ਟੈਕਨੀਕਲ ਸਰਵਿਸ ਯੂਨਿਟ ਤੋਂ ਸਾਡੇ ਜਸ਼ਪਾਲ ਜੀ।
ਯਸ਼ਪਾਲ ਵਰਗ ਚੇਤਨਾ ਮੰਚ।
ਇਹ ਚੇਤਨਾ ਮੰਚ ਤੋਂ ਜਸ਼ਪਾਲ ਜੀ ਸੀਗੇ ਅਮ ਜਿਹੜੇ ਸਾਡੇ ਨਾਲ ਅੱਜ ਦੀ ਆਜ਼ਾਦੀ ਦੇ ਦਿਹਾੜੇ ਦੇ ਉੱਤੇ ਗੱਲ ਕਰ ਰਹੇ ਸੀ ਔਰ ਨਾਲ ਮੇਰੇ ਰਜਿੰਦਰ ਸਿੰਘ ਸੀ, ਜਿਹੜੇ ਪੈਨਸ਼ਨਰ ਨੇ ਔਰ ਬਿਜਲੀ ਬੋਰਡ ਚੋਂ ਰਿਟਾਇਰਡ ਨੇ। ਸੋ ਕਹਿਣ ਦਾ ਭਾਵ ਇਹ ਆ ਕਿ ਅੱਜ ਜਿਹੜੀ ਆਜ਼ਾਦੀ ਦੀ ਗੱਲ ਕਰਦੇ ਆ, ਉਹ ਸਹੀ ਅਰਥਾਂ 'ਚ ਆਜ਼ਾਦੀ ਨਹੀਂ ਆ। ਉਹ ਸਿਰਫ ਲੱਡੂ ਭਾਵੇਂ ਤੁਸੀਂ ਵੰਡੇ ਜਾ ਰਹੇ ਨੇ, ਖੁਸ਼ੀਆਂ ਮਨਾਈਆਂ ਜਾ ਰਹੀਆਂ। ਅਸੀਂ ਉਹਨਾਂ ਸ਼ਹੀਦਾਂ ਨੂੰ ਸ਼ਰਧਾਂਜਲੀ ਦੇ ਰੂਪ 'ਚ ਅਸੀਂ ਉਹਨਾਂ ਨੂੰ ਯਾਦ ਕਰਨਾ ਹੈ ਕਿ ਉਹਨਾਂ ਸ਼ਹੀਦਾਂ ਨੇ ਸਾਡੇ ਲਈ ਜਿਹੜੇ ਸੁਪਨੇ ਲਏ ਸੀ, ਅੱਜ ਉਹ ਸੁਪਨੇ ਬਹੁਤ ਅਧੂਰੇ ਨੇ ਤੇ ਉਹਨਾਂ ਸੁਪਨਿਆਂ ਨੂੰ ਪੂਰੀਆਂ ਤਾਂ ਕੀਤਾ ਜਾ ਸਕਦਾ ਜੇ ਸਾਡੇ ਲੋਕ ਚੇਤੰਨ ਹੋਣਗੇ, ਚੇਤਨ ਹੋਣਗੇ।